ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿਹੜੇ ਕਿ ਆਪ ਪਾਰਟੀ ਦੇ ਉਮੀਦਵਾਰ ਜਿੱਤੇ ਹੈ, ਉਹਨਾਂ ਦਾ ਸਵਾਗਤ ਪੰਜਾਬ ਦੇ ਸਾਬਕਾ ਮੰਤਰੀ, ਮੌਜੂਦਾ ਵਿਧਾਇਕ ਸਮਾਣਾ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜੋ ਪੰਜਾਬ ਦੇ ਲੋਕਾਂ ਨੇ ਆਪ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ ਹੈ, ਪੰਜਾਬ ਦੇ ਵਿੱਚ ਆਪ ਪਾਰਟੀ ਦੇ ਜਿੰਨੇ ਉਮੀਦਵਾਰ ਜਿੱਤੇ ਹੈ, ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਉਸ ਦੇ ਨਾਲ ਹੱਥ ਮਜ਼ਬੂਤ ਹੋਣਗੇ ਔਰ ਪੰਜਾਬ ਦੇ ਵਿਕਾਸ ਦੇ ਲਈ ਲਗਾਤਾਰ ਕੰਮ ਹੋਣਗੇ। ਸਮਾਣਾ ਹਲਕੇ ਦੇ ਵਿੱਚ ਨੌਜਵਾਨਾਂ ਦੇ ਲਈ ਖੇਲ ਸਟੇਡੀਅਮ ਬਣਾਏ ਜਾ ਰਹੇ ਹੈ ਅਤੇ ਸੜਕਾਂ ਦਾ ਨਿਰਮਾਣ, ਅਗਲੇ ਸਾਲ ਦੇ ਵਿੱਚ ਕੋਈ ਪਿੰਡ ਔਰ ਸ਼ਹਿਰ ਦਾ ਇਲਾਕਾ ਨਹੀਂ ਬਚੇਗਾ ਜਿੱਥੇ ਸੜਕਾਂ ਨਹੀਂ ਬਣਨਗੀ। ਵਿਕਾਸ ਪ੍ਰੋਜੈਕਟਾਂ ਦੀ ਝੜੀ ਲੱਗ ਜਾਏ ਅਗਲੇ ਸਾਲ ਇਸ ਪੂਰੇ ਦੋ ਹਜ਼ਾਰ ਛੱਬੀ ਦੇ ਵਿੱਚ। ਔਰ ਇੱਕ ਖਾਸ ਗੱਲ ਇਹ ਵੀ ਦੱਸੀ ਕਿ ਇੱਕ ਜਨਵਰੀ ਤੋਂ ਪੰਜਾਬ ਸਰਕਾਰ ਦਸ ਲੱਖ ਦਾ ਜਿਹੜਾ ਬੀਮਾ ਹੈ, ਸਿਹਤ ਬੀਮਾ ਯੋਜਨਾ ਲਾਗੂ ਕਰ ਰਹੀ ਹੈ, ਉਹ ਵੀ ਸਾਰੇ ਪੰਜਾਬ 'ਚ ਇੱਕ ਜਨਵਰੀ ਤੋਂ ਲਾਗੂ ਹੋ ਜਾਣਾ ਹੈ, ਤਾਂ ਕਿ ਲੋਕਾਂ ਨੂੰ ਬਿਮਾਰੀ ਹੋਣ ਤੇ ਕੋਈ ਕਿਸੇ ਤਰ੍ਹਾਂ ਕਿਸੇ ਨਾ ਹੋਵੇ, ਲੇਕਿਨ ਕੋਈ ਯਦਿ ਵਿਅਕਤੀ ਬਿਮਾਰ ਹੁੰਦਾ ਤਾਂ ਉਸਕਾ ਇਲਾਜ ਸਰਕਾਰ ਕਰਾ ਕੇ ਦੇਵੇਗੀ। ਉਸ ਦੇ ਲਈ ਇਹ ਸਰਕਾਰ ਦੇ ਫੈਸਲੇ ਹੈ ਔਰ ਉਸ ਦੇ ਨਾਲ ਲੋਕਾਂ ਨੇ ਵੀ ਸਰਕਾਰ ਦੇ ਹੱਕ ਵਿੱਚ ਇਹ ਫੈਸਲਾ ਦਿੱਤਾ ਹੈ।
ਦੇਖੋ, ਜਿਹੜਾ ਆਉਣ ਵਾਲਾ ਸਮਾਂ, ਕਿਉਂਕਿ ਇਹ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਜਿਹੜਾ ਇਸ ਪਲਾਨ ਦਾ ਜਿਹੜਾ ਆਖਰੀ ਸਾਲ ਹੈ, ਜਿਹੜਾ ਇਲੈਕਸ਼ਨ ਉਹਦਾ ਚੱਲ ਰਿਹਾ। ਸੋ ਇਹਦੇ ਵਿੱਚ ਜਿਹੜੇ ਕੰਮਕਾਰ ਨੇ ਹੁਣ ਪੂਰੇ ਜ਼ੋਰ ਨਾਲ ਜਿਹੜੇ ਕੰਮਕਾਰ ਹੋਣਗੇ। ਔਰ ਇਹ ਸਾਡੇ ਨਰਿੰਦਰ ਜੀ ਜ਼ਿਲ੍ਹਾ ਪਰਿਸ਼ਦ ਦੇ, ਇਹਨਾਂ ਦੇ ਧਰਮ ਪਤਨੀ ਚੇਅਰਮੈਨ ਉਹ ਬਣੇ ਨੇ, ਆਪਣਾ ਜ਼ਿਲ੍ਹਾ ਪਰਿਸ਼ਦ ਮੈਂਬਰ ਬਣੇ ਨੇ। ਔਰ ਇਹਨਾਂ ਵਾਸਤੇ ਖਾਸ ਗੱਲ ਇਹ ਹੈ, ਇਹ ਉਹ ਜ਼ੋਨ ਹੈ ਜਿਹੜਾ ਰੱਖੜੇ ਪਿੰਡ ਦੇ ਵਿੱਚ ਪੈਂਦਾ ਔਰ ਇਹ ਇਲੈਕਸ਼ਨ ਹੈ ਜਿਹੜੀ ਜਿਹੜਾ ਸਾਡੇ ਸਾਬਕਾ ਮੰਤਰੀ ਨੇ, ਉਹਨਾਂ ਨੇ ਜਿਵੇਂ ਇੱਕ ਪੰਚਾਇਤ ਦੀ ਇਲੈਕਸ਼ਨ ਲੜਿਆ ਕਰਦੇ ਨੇ, ਉਸ ਤਰ੍ਹਾਂ ਜਾ ਕੇ ਬੂਥਾਂ ਤੇ ਬੈਠ ਕੇ ਜਿਹੜਾ ਵੋਟ ਵੀ ਮੰਗੀ ਆ ਔਰ ਜਾ ਕੇ ਗਿਣਤੀ ਦੇ ਵਿੱਚ ਵਿੱਚ ਜਾ ਕੇ ਵੀ ਬੈਠੇ ਨੇ। ਸੋ ਉਹਦਾ ਜਿਹੜਾ ਰਿਜ਼ਲਟ ਹੈ ਉਹ ਇਹ ਆਇਆ ਕਿ ਆਹ ਸਾਰੀ ਟੀਮ ਨੇ ਜਿਹੜਾ ਰੱਖੜਾ ਬਲਾਕ ਸਮਿਤੀ ਆ ਉਹ ਵੀ ਵੱਡੀ ਮਾਰਜਨ ਨਾਲ ਜਿੱਤ ਕੇ ਪਾਈ ਹੈ ਔਰ ਜਿਹੜੀ ਜ਼ਿਲ੍ਹਾ ਪਰਿਸ਼ਦ ਹੈ ਉਹ ਵੀ ਵੱਡੇ ਮਾਰਜਨ ਨਾਲ ਜਿੱਤ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਝੋਲੀ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੀ ਝੋਲੀ ਦੇ ਵਿੱਚ ਪਾਈ ਆ। ਤਰਲੋਚਨ ਵੀਰ ਜੀ, ਨਰਾਤਾ ਸਿੰਘ ਜੀ ਸਰਪੰਚ ਸਾਹਿਬ ਖੜੇ ਨੇ, ਹੋਰ ਵਿੱਕੀ, ਹੋਰ ਜਿੰਨੇ ਵੀ ਸਤਿਕਾਰਯੋਗ ਸੱਜਣ ਖੜੇ ਨੇ, ਸਾਰਿਆਂ ਨੂੰ ਸਿਹਰਾ ਜਾਂਦਾ ਹੈ। ਔਰ ਬਲਕਾਰ ਗੱਜੂ ਮਾਜਰਾ ਜੀ ਦੀ ਉਧਰ ਡਿਊਟੀ ਲੱਗੀ ਹੋਈ ਸੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਇਲੈਕਸ਼ਨ ਹੈ ਜਿਹੜੀ ਲੜੀ ਹੈ, ਇੱਕ ਪਾਸੇ ਸਾਬਕਾ ਮੰਤਰੀ ਔਰ ਇੱਕ ਪਾਸੇ ਆਮ ਘਰਾਂ ਦੇ ਮੁੰਡੇ ਜਿਨ੍ਹਾਂ ਨੇ ਲੰਬਾ ਸਮਾਂ ਸਾਬਕਾ ਮੰਤਰੀ ਸਾਹਿਬ ਨਾਲ ਹਰ ਤਰ੍ਹਾਂ ਦੀ ਮਦਦ ਕੀਤੀ, ਉਹਨਾਂ ਦਾ ਡੋਰ ਟੂ ਡੋਰ ਵੀ ਗਏ, ਪਿੰਡਾਂ 'ਚ ਜਾ ਕੇ ਪ੍ਰਚਾਰ ਕਰਦੇ ਰਹੇ। ਜਦੋਂ ਕੋਈ ਵਰਕਰ ਉਹਨਾਂ ਤੋਂ ਨਿਕਲ ਕੇ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਤਾਂ ਉਹਦੇ ਖਿਲਾਫ ਕਿਵੇਂ ਖੜਦੇ ਨੇ, ਉਹ ਇਸ ਇਲੈਕਸ਼ਨ ਦੇ ਵਿੱਚ ਬਾਖੂਬੀ ਪਤਾ ਲੱਗਿਆ। ਸੋ ਇਸ ਕਰਕੇ ਇਹ ਸਾਰੇ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਪੂਰੀ ਵੱਡੀ ਲੀਡ ਨਾਲ ਜਿਹੜੀ ਜ਼ਿਲ੍ਹਾ ਪਰਿਸ਼ਦ ਹੈ ਉਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ।
ਹੋਰ ਜ਼ਿਆਦਾ ਵਿਕਾਸ ਹੋ।
ਦੇਖੋ, ਜ਼ਿਲ੍ਹਾ ਪਰਿਸ਼ਦ ਜਾਣਗੇ, ਜ਼ਿਲ੍ਹਾ ਪਰਿਸ਼ਦ ਦੇ ਫੰਡ ਨੇ ਜਿਹੜੇ ਆਪੋ ਆਪਣੇ ਹਲਕੇ ਨੂੰ ਲੈ ਕੇ ਆਉਣਗੇ, ਆਪੋ ਆਪਣੇ ਜਿਹੜੇ ਜਿਹੜਾ ਇਹਨਾਂ ਦਾ ਜ਼ੋਨ ਪੈਂਦਾ ਸੀ ਉਹਦੇ 'ਚ ਅ, ਜਿਹੜੇ ਪੈਸੇ ਲਾਉਣਗੇ ਔਰ ਉੱਥੇ ਦੀ ਜਿਹੜੀ ਡਿਵੈਲਪਮੈਂਟ ਹੈ। ਵੈਸੇ ਤਾਂ ਸਰਕਾਰ ਜੋ ਪੰਜਾਬ ਦੇ ਵਿੱਚ ਅ, ਸਾਰਾ ਚੱਲ ਹੀ ਰਿਹਾ, ਖੇਡ ਗਰਾਊਂਡ ਹੋਣ ਜਾਂ ਛੱਪੜ ਹੋਣ, ਉਹ ਕਿਉਂਕਿ ਪ੍ਰਾਇਓਰਟੀ ਦੇ ਬੇਸ ਤੇ ਜਿਹੜੇ ਛੱਪੜ ਨੇ ਜਾਂ ਗਰਾਊਂਡ ਨੇ ਉਹ 'ਤੇ ਸਰਕਾਰ ਲੱਗੀ ਹੋਈ ਆ। ਜਿਹੜੀਆਂ ਗਲੀਆਂ ਵਗੈਰਾ ਨੇ ਉਹ ਤਾਂ ਦੇਖੋ ਬਣਦੀਆਂ ਰਹਿਣਗੀਆਂ ਰਹਿਣਗੀਆਂ ਔਰ ਪੰਜਾਬ ਦੀ ਕੀ, ਹਲਕੇ ਸਮਾਣੇ ਦੀ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹਿਣੀ ਜਿਹੜੀ ਰੀਕਾਰਪੇਟ ਜਿਹੜੀ ਆ ਆਉਣ ਵਾਲੇ ਆ ਜਦੋਂ ਗਰਮੀ ਦਾ ਸ਼- ਅ, ਸ਼ੁਰੂ ਹੁੰਦਾ, ਉਹ ਸਾਰੀਆਂ ਰੀਕਾਰਪੇਟ ਕੀਤੀਆਂ ਜਾਣਗੀਆਂ। ਸੋ ਅ, ਹਲਕੇ ਸਮਾਣੇ ਦੀਆਂ ਸਾਰੀਆਂ ਸੜਕਾਂ ਮੁਕੰਮਲ ਕੀਤੀਆਂ ਜਾਣਗੀਆਂ, ਸਾਰੇ ਅ, ਜਿਹੜੇ ਹੈਗਾ ਗਰਾਊਂਡ ਬਣਾਏ ਜਾਣ, ਜਿਹੜੀਆਂ ਨੇ ਪੰਚਾਇਤਾਂ ਮਤੇ ਪਾ ਕੇ ਜ਼ਮੀਨਾਂ ਦੇ ਦੇਣਗੇ ਔਰ ਪਿੰਡਾਂ ਦੇ ਛੱਪੜ ਨੇ ਜਿਹੜੀ ਉਹਨਾਂ ਦੀ ਕਾਇਆ ਕਲਪ ਹੈ ਜਿਹੜੀ। ਦੇਖੋ, ਆਉਣ ਵਾਲਾ ਸਮਾਂ ਉਹ ਦੱਸਣ ਦੀ ਨਹੀਂ, ਉਹ ਕਰਕੇ ਦਿਖਾਉਣ ਦੀ ਲੋੜ ਹੈ। ਇੱਕ ਤਰੀਕ ਤੋਂ ਤਾਂ ਵੈਸੇ ਅਸੀਂ ਸਭ ਨੂੰ ਦੱਸ ਹੀ ਰਹੇ ਹਾਂ, ਇੱਕ ਤਰੀਕ ਤੋਂ ਦਸ ਲੱਖ ਤੱਕ ਦਾ ਜਿਹੜਾ ਬੀਮਾ ਹੈ ਉਹ ਅ, ਸਰਕਾਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ ਇੱਕ ਜਨਵਰੀ ਤੋਂ ਸ਼ੁਰੂ ਕਰ ਰਹੇ ਨੇ, ਕਾਰਡ ਬਣਾਏ ਜਾਣਗੇ। ਸੋ ਅਸੀਂ ਦੇਖਦੇ ਤੇ ਕਿਉਂਕਿ ਕਈ ਵਾਰੀ ਕੋਈ ਨਾਮੁਰਾਦ ਬਿਮਾਰੀ ਚੰਬੜ ਜੇ ਤਾਂ ਉਹਦਾ ਇਲਾਜ ਕਰਾਉਣਾ ਬੜਾ ਮੁਸ਼ਕਲ ਹੋ ਜਾਂਦਾ ਸੀ। ਸੋ ਜਦੋਂ ਬੀਮਾ ਹੋਊਗਾ ਤਾਂ ਇਹ ਜਿਹੜੀਆਂ ਅ, ਪਰੇਸ਼ਾਨੀਆਂ ਤੋਂ ਨਿਜਾਤ ਮਿਲੂਗੀ ਔਰ ਹਰ ਇੱਕ ਪਰਿਵਾਰ ਦਾ ਜਿਹੜਾ ਹੈਗਾ ਇਹ ਯੂਨੀਵਰਸਲ ਜਿਹੜਾ ਬੀਮਾ ਉਹ ਕਰਕੇ ਦਿੱਤਾ ਜਾਊਗਾ ਦਸ ਲੱਖ ਰੁਪਏ ਤੱਕ ਦਾ।
ਬਖੜਾ ਸਾਹਿਬ ਦੇ ਜਾਂਦੇ ਸੀ।
ਜਿਹੜੀ ਇਸ ਵਾਰੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਹੋਈਆਂ ਨੇ, ਇਹਦੇ ਵਿੱਚ ਚਾਹੇ ਕੋਈ ਵਿਰੋਧੀ ਪਾਰਟੀ ਵਾਲਾ ਵੀ ਉਂਗਲ ਨਹੀਂ ਖੜਾ ਕਰ ਸਕਦਾ ਵੀ ਚਾਹੇ ਵੋਟਾਂ ਵਾਲੇ ਦਿਨ ਜਾਂ ਗਿਣਤੀ ਵਾਲੇ ਦਿਨ ਵੀ ਸਾਡੀ ਇੰਨੀ ਇਮਾਨਦਾਰੀ ਨਾਲ ਸਰਕਾਰ ਨੇ ਪਾਰਦਰਸ਼ਤਾ ਕੀਤੀ ਆ। ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਤੱਕ ਸਾਡੀ ਪਾਰਟੀ ਨੇ ਇਹ ਚੀਜ਼ ਦਾ ਬਦਲਾਅ ਕੀਤਾ ਕਿ ਅੱਜ ਤੱਕ ਧੱਕੇਸ਼ਾਹੀਆਂ ਹੁੰਦੀਆਂ ਰਹੀਆਂ, ਧੱਕੇ ਨਾਲ ਕਦੇ ਸਰਕਾਰ ਦੇ ਉਲਟ ਰਿਜ਼ਲਟ ਆਏ ਨਹੀਂ। ਆ ਸਾਨੂੰ ਹਰ ਫਤਵਾ ਜਿਹੜਾ ਜਨਤਾ ਦਾ ਪ੍ਰਵਾਨ ਹੋਇਆ, ਪਰੰਤੂ ਜਨਤਾ ਨੇ ਸਾਡਾ ਸਾਥ ਦਿੱਤਾ। ਅਸੀਂ ਉਹਦੇ ਤਹਿ ਦਿਲੋਂ ਧੰਨਵਾਦੀ ਹਾਂ, ਸਰਕਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਾਨੂੰ ਇੱਕ ਸਾਫ਼ ਸੁਥਰੀ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ।
ਜੀ ਦਾ
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਹਾਂ, ਕਿਹੜਾ ਜ਼ੋਨ ਤੋਂ ਤੁਸੀਂ?
ਅ, ਜ਼ੋਨ ਕਲਿਆਣ ਤੋਂ। ਮੇਰੇ ਘਰੋਂ ਮੇਰੇ ਧਰਮ ਪਤਨੀ ਕਰਮਜੀਤ ਕੌਰ ਇਲੈਕਸ਼ਨ ਲੜੇ ਨੇ। ਸਰ, ਬਹੁਤ ਫਰਕ ਹੈ ਜੀ। ਪਹਿਲਾਂ ਤਾਂ ਬਹੁਤ ਧਾਂਦਲੀਆਂ ਜਿਵੇਂ ਚੋਣਾਂ ਦੇ ਵਿੱਚ ਜਾਂ ਆਪਣੇ ਕਾਗਜ਼ਾਂ ਦੇ ਵਿੱਚ ਹੁੰਦੀਆਂ ਸੀ, ਪਰ ਇਹੋ ਜਿਹਾ ਕੁਛ ਨਹੀਂ ਹੋਇਆ। ਜੋ ਵੀ ਕਲੀਅਰਟੀ ਸੀ, ਜੋ ਪਾਰਦਰਸ਼ਤਾ ਸਰਕਾਰ ਨੇ ਕਰੀ ਹੈ, ਬੜੀ ਖੁਸ਼ੀ ਹੈ ਜੀ। ਸਾਨੂੰ ਵੀ ਪਤਾ ਲੱਗਿਆ ਵੀ ਅਸੀਂ ਕਿੱਥੇ ਖੜ੍ਹੇ ਹਾਂ। ਸਰਕਾਰ ਨੇ ਸਾਨੂੰ ਟਿਕਟ ਦੇ ਕੇ ਨਿਵਾਜਿਆ ਸੀ। ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ, ਅ, ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਜੀ ਦੇ। ਸਾਨੂੰ ਆਮ ਘਰਾਂ ਨੂੰ ਜਿਹੜੇ ਇੱਕ ਟਿਕਟ ਦੇ ਕੇ ਇਹਨਾਂ ਨੇ ਨਿਵਾਜਿਆ ਸੀ, ਇਹਨਾਂ ਦਾ ਬਹੁਤ ਰਿਣੀ ਹੈ ਜੀ, ਬਹੁਤ ਧੰਨਵਾਦੀ ਹਾਂ।
ਮੈਂ ਜੀ ਸਾਰਿਆਂ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸੁਪਨਾ ਦੇਖਿਆ ਸੀ ਪੰਜਾਬ ਦਾ, ਉਹ ਕੰਮ ਕਰਕੇ ਜਿਹੜੇ ਲੋਕਾਂ ਨੂੰ ਦਿਖਾਏ, ਉਹਦੀ ਬਦੌਲਤ ਅਸੀਂ ਜਿੱਤੇ ਹਾਂ। ਸਭ ਤੋਂ ਵੱਡਾ ਧੰਨਵਾਦ ਮੈਂ ਸਾਡੇ ਐਮ ਐਲ ਏ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਵੀ ਇੱਕ ਸਾਬਕਾ ਮੰਤਰੀ ਅਕਾਲੀ ਦਲ ਦਾ ਜਿਹੜਾ ਰਿਹਾ, ਉਹਦੇ ਖਿਲਾਫ ਲਿਜਾ ਕੇ ਮੈਨੂੰ ਖੜਾਇਆ ਵੀ ਆਹ ਜਿਹੜਾ ਜ਼ੋਨ ਹੈ ਇਹ ਤਾਂ ਜਿੱਤਿਆ ਕੇ ਦੇਣਾ। ਮੈਨੂੰ ਅੱਜ ਗਰਵ ਮਹਿਸੂਸ ਹੁੰਦਾ ਜਦੋਂ ਨਰਿੰਦਰ ਸਿੰਘ ਦੀ ਧਰਮ ਪਤਨੀ ਸਾਡੀ ਭੈਣ ਕਰਮਜੀਤ ਕੌਰ ਜਿੱਤ ਕੇ ਆਈ ਹੈ ਤੇ ਉੱਥੇ ਬਲਾਕ ਸੰਮਤੀ ਮੈਂਬਰ ਜਿੱਤੇ ਨੇ। ਮੈਂ ਧੰਨਵਾਦ ਕਰਦਾ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਵੀ ਮੈਂ ਇੱਕ ਸਾਬਕਾ ਜਿਹੜਾ ਮੰਤਰੀ ਹੈ ਧੜੱਲੇ ਵਾਲਾ ਸੀ, ਜਿਹਨੇ ਸਰਪੰਚੀ ਦੀ ਇਲੈਕਸ਼ਨ ਵਾਂਗੂ ਇਹ ਇਲੈਕਸ਼ਨ ਲੜੀ, ਮੈਂ ਉਹਨੂੰ ਹਰਾ ਕੇ ਸਾਡੇ ਮੰਤਰੀ ਸਾਹਿਬ ਦੇ, ਸਾਡੇ ਮੁੱਖ ਮੰਤਰੀ ਸਾਹਿਬ ਦੇ ਝੋਲੀ ਦੇ ਵਿੱਚ ਉਹ।